ਸਤਿ ਸ੍ਰੀ ਅਕਾਲ ਦੋਸਤੋ, ਜ਼ਿੰਦਗੀ ਵਿੱਚ ਕਈ ਵਾਰ ਅਜਿਹਾ ਮੋੜ ਆਉਂਦਾ ਹੈ ਜਦੋਂ ਇਨਸਾਨ ਹਾਰ ਮੰਨ ਲੈਂਦਾ ਹੈ। ਮਿਹਨਤ ਤਾਂ ਬਹੁਤ ਕਰਦੇ ਹਨ, ਪਰ ਪੈਸਾ ਹੱਥ ਵਿੱਚ ਟਿਕਦਾ ਨਹੀਂ, ਕਰਜ਼ਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ ਤੇ ਘਰ ਵਿੱਚ ਬਿਮਾਰੀ ਜਾਂ ਕਲੇਸ਼ ਖਤਮ ਹੋਣ ਦਾ ਨਾਮ ਨਹੀਂ ਲੈਂਦੀ। ਤੁਸੀਂ ਕਦੇ ਸੋਚਿਆ ਹੈ ਕਿ ਅਜਿਹਾ ਕਿਉਂ ਹੁੰਦਾ ਹੈ? ਦੋਸਤੋ, ਕੁਦਰਤ ਨੇ ਹਰ ਮੁਸ਼ਕਲ ਦਾ ਹੱਲ ਆਪਣੇ ਅੰਦਰ ਲੁਕਾਇਆ ਹੋਇਆ ਹੈ। ਅੱਜ ਮੈਂ ਤੁਹਾਨੂੰ ਕੁਦਰਤ ਦੇ ਸਭ ਤੋਂ ਛੋਟੇ ਜੀਵ ਕੀੜੀਆਂ ਨਾਲ ਜੁੜਿਆ ਇੱਕ ਅਜਿਹਾ ਪ੍ਰਾਚੀਨ ਤੇ ਗੁਪਤ ਉਪਾਅ ਦੱਸਣ ਜਾ ਰਹੀ ਹਾਂ, ਜੋ ਵੱਡੇ ਵੱਡੇ ਜੋਤਿਸ਼ ਵੀ ਜਲਦੀ ਕਿਸੇ ਨੂੰ ਨਹੀਂ ਦੱਸਦੇ। ਇਹ ਸਿਰਫ ਖੰਡ ਜਾਂ ਚੀਨੀ ਪਾਉਣ ਦੀ ਗੱਲ ਨਹੀਂ ਹੈ, ਇਹ ਇੱਕ ਵਿਧੀ ਹੈ, ਇਹ ਇੱਕ ਤਪੱਸਿਆ ਹੈ। ਜੇਕਰ ਤੁਸੀਂ ਅਗਲੇ ਦਸ ਮਿੰਟ ਮੇਰੇ ਨਾਲ ਜੁੜੇ ਰਹੋ ਤਾਂ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਤੁਹਾਨੂੰ ਅਮੀਰ ਹੋਣ ਤੋਂ ਕੋਈ ਨਹੀਂ ਰੋਕ ਸਕੇਗਾ। ਪਰ ਸ਼ਰਤ ਇਹ ਹੈ, ਵੀਡੀਓ ਪੂਰੀ ਦੇਖਣੀ ਪਵੇਗੀ, ਕਿਉਂਕਿ ਅੱਧੀ ਅਧੂਰੀ ਜਾਣਕਾਰੀ ਨੁਕਸਾਨ ਕਰ ਸਕਦੀ ਹੈ। ਦੋਸਤੋ, ਸਾਡੇ ਸ਼ਾਸਤਰਾਂ ਵਿੱਚ ਲਿਖਿਆ ਹੈ ਕਿ ਜਿਸ ਘਰ ਦੇ ਦਰਵਾਜ਼ੇ ਤੋਂ ਕੀੜੀਆਂ ਖਾਲੀ ਢਿੱਡ ਵਾਪਸ ਮੁੜ ਜਾਣ, ਉੱਥੇ ਬਰਕਤ ਨਹੀਂ ਰਹਿੰਦੀ ਅਤੇ ਜਿੱਥੇ ਇਹਨਾਂ ਨਿੱਕੇ ਜੀਵਾਂ ਨੂੰ ਭੋਜਨ ਮਿਲ ਜਾਵੇ, ਉੱਥੇ ਕੁਬੇਰ ਦਾ ਖਜ਼ਾਨਾ ਆਪਣੇ ਆਪ ਭਰਨ ਲੱਗਦਾ ਹੈ। ਤੁਹਾਨੂੰ ਸ਼ਾਇਦ ਲੱਗੇ ਕਿ ਇਹ ਅੰਧ ਵਿਸ਼ਵਾਸ ਹੈ, ਪਰ ਵਿਗਿਆਨ ਅਤੇ ਦੋਵੇਂ ਮੰਨਦੇ ਹਨ ਕਿ ਜਦੋਂ ਤੁਸੀਂ ਕਿਸੇ ਜੀਵ ਦੀ ਭੁੱਖ ਮਿਟਾਉਂਦੇ ਹੋ ਤਾਂ ਉਸ ਦੇ ਅੰਦਰੋਂ ਨਿਕਲਣ ਵਾਲੀ ਦੁਆ ਸਿੱਧੀ ਬ੍ਰਹਿਮੰਡਲ ਨਾਲ ਜੁੜੀ ਹੁੰਦੀ ਹੈ। ਅੱਜ ਉਸੇ ਊਰਜਾ ਨੂੰ ਤੁਹਾਡੀ ਕਿਸਮਤ ਬਦਲਣ ਵਿੱਚ ਕਿਸਮਤ ਬਦਲਣ ਲਈ ਵਰਤਾਂਗੇ। ਕੀੜੀਆਂ ਨੂੰ ਰੱਬ ਦਾ ਆਸ਼ੀਰਵਾਦ ਹਾਸਲ ਹੈ। ਉਹ ਜਿਸ ਨੂੰ ਵੀ ਚਾਹਣ ਰਾਜਾ ਬਣਾ ਸਕਦੀਆਂ ਹਨ ਤੇ ਜਿਸ ਨੂੰ ਚਾਹਣ ਰੰਕ। ਹੁਣ ਬਹੁਤ ਧਿਆਨ ਨਾਲ ਸੁਣੋ ਇਹ ਉਪਾਅ। ਇਸ ਉਪਾਅ ਲਈ ਸਮੱਗਰੀ ਬਹੁਤ ਸਧਾਰਨ ਹੈ, ਪਰ ਇਸ ਨੂੰ ਵਰਤਣ ਦਾ ਤਰੀਕਾ ਬੇਹੱਦ ਖਾਸ ਹੈ। ਤੁਹਾਨੂੰ ਬਾਜ਼ਾਰੋਂ ਮਹਿੰਗਾ ਸਮਾਨ ਲਿਆਉਣ ਦੀ ਲੋੜ ਨਹੀਂ। ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਹੈ ਤਿੰਨ ਸੌ ਪੰਜਾਹ ਗ੍ਰਾਮ ਤਿੰਨ ਸੌ ਪੰਜਾਹ ਗ੍ਰਾਮ ਸ਼ੱਕਰ ਜਾਂ ਖੰਡ। ਧਿਆਨ ਧਿਆਨ ਰਹੇ, ਮਾਤਰਾ ਪੂਰੀ ਹੋਣੀ ਚਾਹੀਦੀ ਹੈ, ਅੰਦਾਜ਼ਾ ਨਹੀਂ ਲਾਉਣਾ। ਖੰਡ ਮਿਠਾਸ ਹੈ, ਸ਼ੁੱਕਰ ਗ੍ਰਹਿ ਦਾ ਪ੍ਰਤੀਕ ਹੈ, ਜੋ ਜੀਵਨ ਵਿੱਚ ਐਸ਼ੋ ਆਰਾਮ ਲਿਆਉਂਦਾ ਹੈ। ਦੂਜੀ ਚੀਜ਼ ਹੈ ਤੁਲਸੀ। ਤੁਲਸੀ ਦੇ ਪੰਜ ਪੱਤੇ ਸਿਰਫ ਇੱਕ ਪੌਦਾ ਨਹੀਂ, ਸਾਕਸ਼ਾਤ ਮਾਂ ਲਕਸ਼ਮੀ ਦਾ ਰੂਪ ਹੈ। ਜਦੋਂ ਮਿਠਾਸ ਅਤੇ ਪਵਿੱਤਰਤਾ ਤੁਲਸੀ ਵਿੱਚ ਮਿਲਦੇ ਹਨ ਤਾਂ ਇੱਕ ਅਦਭੁਤ ਯੋਗ ਬਣਦਾ ਹੈ। ਤੁਸੀਂ ਤੁਲਸੀ ਦੇ ਪੰਜ ਪੱਤੇ ਲਓ ਅਤੇ ਉਹਨਾਂ ਨੂੰ ਸਾਫ਼ ਪਾਣੀ ਨਾਲ ਧੋ ਕੇ ਖੰਡ ਵਿੱਚ ਮਿਲਾ ਦਿਓ। ਹੁਣ ਇਸ ਮਿਸ਼ਰਣ ਨੂੰ ਇੱਕ ਸਾਫ਼ ਕਟੋਰੀ ਵਿੱਚ ਪਾ ਕੇ ਆਪਣੇ ਘਰ ਦੇ ਮੰਦਰ ਵਿੱਚ ਰੱਖੋ। ਹੁਣ ਆਉਂਦਾ ਹੈ ਇਸ ਵੀਡੀਓ ਦਾ ਸਭ ਤੋਂ ਮਹੱਤਵਪੂਰਨ ਹਿੱਸਾ। ਬਿਨਾਂ ਮੰਤਰ ਦੇ ਸਿਰਫ ਖੰਡ ਹੈ, ਪਰ ਮੰਤਰ ਦੇ ਨਾਲ ਇਹ ਦਵਾ ਬਣ ਜਾਵੇਗੀ। ਮੰਦਰ ਵਿੱਚ ਦੀਵਾ ਜਗਾਓ, ਆਸਣ ਵਿਛਾ ਕੇ ਬੈਠੋ ਅਤੇ ਗਣਪਤੀ ਮਹਾਰਾਜ ਦਾ ਧਿਆਨ ਕਰੋ। ਜੋ ਮੰਤਰ ਮੈਂ ਹੁਣ ਬੋਲਣ ਜਾ ਰਹੀ ਹਾਂ, ਇਸ ਨੂੰ ਤੁਸੀਂ ਇੱਕ ਸੌ ਅੱਠ ਵਾਰ ਜਪਣਾ ਹੈ। ਮੰਤਰ ਬਹੁਤ ਸ਼ਕਤੀਸ਼ਾਲੀ ਹੈ, ਇਸ ਲਈ ਉਚਾਰਨ ਬਿਲਕੁਲ ਸਹੀ ਹੋਣਾ ਚਾਹੀਦਾ ਹੈ। ਮੰਤਰ ਹੈ ਓਮ ਰੀਮ ਕਲੀਮ ਗਣਪਤ ਤੰਦੇਹੀ ਨਮ ਸਵਾਹਾ। ਇੱਕ ਵਾਰ ਫਿਰ ਸੁਣੋ, ਓਮ ਰੀਮ ਕਲੀਮ ਗਣਪਤ ਤੰਦੇਹੀ ਨਮ ਸਵਾਹਾ। ਜਦੋਂ ਤੁਸੀਂ ਇੱਕ ਸੌ ਅੱਠ ਵਾਰ ਇਹ ਜਾਪ ਕਰੋਗੇ ਤਾਂ ਤੁਹਾਡੀ ਸਾਹਾਂ ਦੀ ਊਰਜਾ ਉਸ ਚੀਨੀ ਦੀ ਅਤੇ ਤੁਲਸੀ ਵਿੱਚ ਸਮਾ ਜਾਵੇਗੀ। ਇਹ ਹੁਣ ਸਧਾਰਨ ਖੰਡ ਨਹੀਂ ਹੈ, ਇਹ ਤੁਹਾਡੀ ਕਿਸਮਤ ਦੀ ਚਾਬੀ ਬਣ ਚੁੱਕੀ ਹੈ। ਜਾਪ ਪੂਰਾ ਹੋਣ ਤੋਂ ਬਾਅਦ ਉਸ ਕਟੋਰੀ ਨੂੰ ਪੂਰੇ ਆਦਰ ਨਾਲ ਚੁੱਕੋ ਅਤੇ ਹੁਣ ਆਪਣੇ ਘਰ ਦੇ ਬਾਹਰ ਕਿਸੇ ਪਾਰਕ ਜਾਂ ਕਿਸੇ ਦਰਖਤ ਦੇ ਹੇਠਾਂ ਜਾਓ, ਜਿੱਥੇ ਤੁਹਾਨੂੰ ਕੀੜੀਆਂ ਦੀ ਖੁੱਡਾਂ ਨਜ਼ਰ ਆਉਣ। ਧਿਆਨ ਰਹੇ, ਕੀੜੀਆਂ ਦਾ ਹੋਣਾ ਬਹੁਤ ਜ਼ਰੂਰੀ ਹੈ। ਉਸ ਸਾਰੀ ਸਮੱਗਰੀ ਨੂੰ ਕੀੜੀਆਂ ਦੇ ਖੁੱਡ ਦੇ ਕੋਲ ਪਾ ਦਿਓ। ਹੁਣ ਜੋ ਮੈਂ ਕਹਿਣ ਲੱਗੀ ਹਾਂ, ਉਸ ਨੂੰ ਮਹਿਸੂਸ ਕਰੋ। ਜਿਵੇਂ ਜਿਵੇਂ ਕੀੜੀਆਂ ਉਸ ਉਸ ਖੰਡ ਦਾ ਇੱਕ ਇੱਕ ਦਾਣਾ ਚੁੱਕ ਕੇ ਆਪਣੇ ਖੁੱਡ ਦੇ ਅੰਦਰ ਲੈ ਕੇ ਜਾਣਗੀਆਂ, ਸਮਝ ਲਓ ਕਿ ਤੁਹਾਡੀ ਗਰੀਬੀ, ਤੁਹਾਡਾ ਕਰਜ਼ਾ ਅਤੇ ਤੁਹਾਡੀਆਂ ਪਰੇਸ਼ਾਨੀਆਂ ਵੀ ਉਵੇਂ ਹੀ ਖਤਮ ਹੋ ਰਹੀਆਂ ਹੋਣਗੀਆਂ। ਜਿਵੇਂ ਹੀ ਉਹ ਮਿੱਠਾ ਉਹਨਾਂ ਦੇ ਢਿੱਡ ਵਿੱਚ ਜਾਵੇਗਾ, ਤੁਹਾਡੀ ਕਿਸਮਤ ਦੇ ਤਾਰੇ ਚਮਕਣੇ ਸ਼ੁਰੂ ਹੋ ਜਾਣਗੇ। ਇਹ ਉਪਾਅ ਤੁਹਾਨੂੰ ਮੰਗਲਵਾਰ ਤੋਂ ਸ਼ੁਰੂ ਕਰਨਾ ਹੈ ਅਤੇ ਲਗਾਤਾਰ ਪੰਜ ਮੰਗਲਵਾਰ ਹੈ, ਵਿਚਕਾਰ ਕੋਈ ਨਾਗਾ ਨਹੀਂ ਪੈਣਾ ਚਾਹੀਦਾ। ਦੋਸਤੋ, ਇਹ ਉਪਾਅ ਕਰਨ ਤੋਂ ਬਾਅਦ ਪਹਿਲੇ ਹਫ਼ਤੇ ਹੀ ਤੁਹਾਨੂੰ ਫਰਕ ਮਹਿਸੂਸ ਹੋਵੇਗਾ। ਅਚਾਨਕ ਕਿਤੋਂ ਰੁਕਿਆ ਹੋਇਆ ਪੈਸਾ ਮਿਲ ਸਕਦਾ ਹੈ, ਕਾਰੋਬਾਰ ਵਿੱਚ ਤੇਜ਼ੀ ਆ ਸਕਦੀ ਹੈ ਜਾਂ ਨੌਕਰੀ ਵਿੱਚ ਤਰੱਕੀ ਦੀ ਖਬਰ ਮਿਲ ਸਕਦੀ ਹੈ। ਚਾਰੇ ਪਾਸਿਓਂ ਖੁਸ਼ੀਆਂ ਤੁਹਾਡੇ ਘਰ ਦਾ ਰਸਤਾ ਲੱਭ ਲੈਣਗੀਆਂ। ਬਸ ਮਨ ਵਿੱਚ ਸ਼ਰਧਾ ਤੇ ਵਿਸ਼ਵਾਸ ਪੱਕਾ ਰੱਖਿਓ। ਜੇਕਰ ਤੁਹਾਡਾ ਵਿਸ਼ਵਾਸ ਅਟਲ ਹੈ ਤਾਂ ਪੱਥਰ ਵਿੱਚ ਵੀ ਰੱਬ ਹੈ। ਅੱਜ ਹੀ ਪ੍ਰਣ ਕਰੋ ਕਿ ਆਉਣ ਵਾਲੇ ਮੰਗਲਵਾਰ ਤੋਂ ਤੁਸੀਂ ਇਹ ਸ਼ੁਰੂਆਤ ਕਰੋਗੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਵੀਡੀਓ ਨੇ ਤੁਹਾਡੀ ਜ਼ਿੰਦਗੀ ਵਿੱਚ ਥੋੜ੍ਹੀ ਜਿਹੀ ਵੀ ਉਮੀਦ ਜਗਾਈ ਹੈ, ਤਾਂ ਕਮੈਂਟ ਵਿੱਚ ਜੈ ਗਣਪਤੀ ਬਾਬਾ ਜ਼ਰੂਰ ਲਿਖੋ। ਵੀਡੀਓ ਨੂੰ ਲਾਈਕ ਕਰੋ ਅਤੇ ਜਿਹੜੇ ਰਿਸ਼ਤੇਦਾਰ ਜਾਂ ਦੋਸਤ ਮੁਸ਼ਕਲ ਵਿੱਚ ਹਨ, ਉਹਨਾਂ ਨਾਲ ਸ਼ੇਅਰ ਕਰੋ, ਕਿਉਂਕਿ ਕਿਸੇ ਦਾ ਭਲਾ ਕਰਨ ਨਾਲ ਆਪਣਾ ਭਲਾ ਸਭ ਤੋਂ ਪਹਿਲਾਂ ਹੁੰਦਾ ਹੈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਚਮਤਕਾਰੀ ਜਾਣਕਾਰੀ ਦੇ ਨਾਲ। ਤਦ ਤੱਕ ਰੱਬ ਰਾਖਾ।